ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੱਲਾ ਕਿਹਾ ਨਹੀਂ ਕਿ ਮਰਦਾਨਾ ਮੇਰਾ ਭਾਈ ਹੈ ਉਹਦਾ ਪ੍ਰੈਕਟੀਕਲ ਦਿੱਤਾ ਹੈ ਕਹਿਣਾ ਜ਼ੁਬਾਨ ਤੋਂ ਸਭ ਕਹਿ ਦਿੰਦੇ ਨੇ ਕਿ ਹਮ ਭਾਈ ਭਾਈ ਹੈ ਪਰ ਜਦੋਂ ਨਿਭਾਉਣਾ ਪੈਂਦਾ ਉਦੋਂ ਵੇਖੋ ਭਾਈ ਮਰਦਾਨੇ ਨੂੰ ਸਾਹਿਬ ਨੇ ਕਿਹਾ ਮਰਦਾਨਾ ਮੇਰਾ ਸੇਰੀ ਨਹੀਂ ਨੌਕਰ ਨਹੀਂ ਸੇਵਕ ਨਹੀਂ ਮਰਦਾਨਾ ਮੇਰਾ ਭਾਈ ਹੈ ਤੇ ਜਦੋਂ ਗੱਲ ਪ੍ਰੈਕਟੀਕਲ ਦੀ ਚੱਲੀ ਨਾ ਤਾਂ ਸਤਗੁਰੂ ਜਿੱਦਣ ਭਾਈ ਮਰਦਾਨੇ ਨੂੰ ਸੁਲਤਾਨ ਪ੍ਰਲੋਧੀ ਲੈ ਕੇ ਆਉਂਦੇ ਨੇ ਭਾਈਆ ਜੈ ਰਾਮ ਦੇ ਕਹਿਣ ਉੱਤੇ ਨੌਕਰੀ ਮਿਲ ਗਈ ਤੇ ਜਿੱਥੇ ਬੁਰਦਾਰਾ ਹੱਟ ਸਾਹਿਬ ਆ ਨਾ ਉੱਥੇ ਪਾਦਸ਼ਾਹ ਨੇ ਮੋਦੀ ਦੀ ਨੌਕਰੀ ਸ਼ੁਰੂ ਕੀਤੀ ਇਤਿਹਾਸ ਕਹਿੰਦਾ ਹੈ ਨਾਲ ਭਾਈ ਮਰਦਾਨਾ ਸਭ ਆਏ ਜਦੋਂ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਪਹਿਲੇ ਦਿਨ ਨੌਕਰੀ ਸ਼ੁਰੂ ਕੀਤੀ ਭਰਿਆ ਹੋਇਆ ਰਾਸ਼ਨ ਨਾਲ ਮੋਦੀ ਦਾ ਉਹ ਮੋਦੀ ਖਾਨਾ ਵੇਖਿਆ ਤੇ ਭਾਈ ਮਰਦਾਨੇ ਨੂੰ ਗੁਰੂ ਨਾਨਕ ਸਾਹਿਬ ਪੁੱਛਦੇ ਕਹਿੰਦੇ ਮਰਦਾਨਿਆ ਇੱਕ ਦੋ ਕਲਾਸਾਂ ਪੜਿਆ ਹੋਇਆ ਹਿਸਾਬ ਲਾ ਲੈਣਾ ਕਹਿੰਦਾ ਮਹਾਰਾਜ ਮਾੜਾ ਮੋਟਾ ਲੇਖਾ ਜੋਖਾ ਕਰ ਲਈਦਾ ਹੈ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ ਕਹਿੰਦੇ ਫਿਰ ਮਰਦਾਨਿਆ ਇੰਜ ਕਰ ਤੂੰ ਗੱਦੀ ਤੇ ਬੈਠ ਗੋਲਕ ਤੇ ਬੈਠ ਹਿਸਾਬ ਕਿਤਾਬ ਤੂੰ ਲਾਇਆ ਕਰ ਸੋਤੇ ਅਸੀਂ ਤੋਲਾਂਗੇ ਮਰਦਾਨੇ ਹੱਥ ਜੋੜ ਕੇ ਕਹੇ ਨਹੀਂ ਸੱਚੇ ਬਾਦਸ਼ਾਹ ਇਹ ਕੰਮ ਨਾ ਕਰੋ ਮਹਾਰਾਜ ਮਾਲਕ ਜਿਹੜਾ ਉਹ ਗੋਲਕ ਤੇ ਬਹਿੰਦਾ ਹੈ ਮਾਲਕ ਗੱਦੀ ਤੇ ਬਹਿੰਦਾ ਹੈ ਮਾਲਕ ਤਜੋਰੀ ਤੇ ਹਿਸਾਬ ਕਰਨ ਲਈ ਪੈਸੇ ਕੱਟਣ ਲਈ ਬਹਿੰਦਾ ਹੈ ਜਿਹੜਾ ਸੇਵਕ ਹੋਵੇ ਨਾ ਨੌਕਰ ਹੋਵੇ ਮਹਾਰਾਜ ਉਹ ਸੌਦੇ ਫੜਾਉਂਦਾ ਹੈ ਉਹ ਸੌਦੇ ਤੋਲਦਾ ਹੈ ਮਹਾਰਾਜ ਤੁਸੀਂ ਵੱਡੇ ਹੋ ਤੁਸੀਂ ਬੈਠੋ ਤਜੋਰੀ ਤੇ ਗੱਦੀ ਤੇ ਤੁਸੀਂ ਲਾਓ ਹਿਸਾਬ ਕਿਤਾਬ ਪੈਸੇ ਕੱਟੋ ਸੌਦੇ ਮੈਂ ਤੋਲ ਕੇ ਦਿੰਦਾ ਤੁਸੀਂ ਵੀ ਬੜੇ ਲੱਗੇ ਬੈਠੇ ਹੋ ਦੁਕਾਨਾਂ ਵਾਲੇ ਹੋ ਕਦੇ ਐ ਹੁੰਦਾ ਵੀ ਮਾਲਕ ਸੌਦੇ ਚੁੱਕ ਕੇ ਫੜਾਉਂਦਾ ਹੋਵੇ ਮਾਲਕ ਤਾਂ ਪੈਸੇ ਕੱਟਦਾ ਨਾ ਗੱਦੀ ਤੇ ਬੈ ਕੇ ਨੌਕਰ ਦਾ ਕੰਮ ਐ ਸੇਵਕ ਦਾ ਕੰਮ ਐ ਸੇਵਾਦਾਰ ਦਾ ਕੰਮ ਐ ਉਹ ਸੌਦੇ ਫੜਾਉਂਦਾ ਐ ਉਹ ਸੌਦੇ ਤੋਲਦਾ ਐ ਤੇ ਜਿਹੜਾ ਮਾਲਕ ਐ ਉਹ ਗੱਦੀ ਤੇ ਬੈ ਕੇ ਪੈਸੇ ਕੱਟਦਾ ਉਹਦਾ ਕੰਮ ਹੀ ਐ ਨਾ ਉਹਨੇ ਨੌਕਰ ਤੋਂ ਪੁੱਛਣਾ ਕਿੰਨਾ ਹੋ ਗਿਆ ਵੀ ਉਹਨੇ ਪੈਸੇ ਕੱਟ ਲੈਣੇ ਹੁਣ ਗੱਦੀ ਤੇ ਮਾਲਕ ਦਾ ਬਹਿਣ ਦਾ ਕੰਮ ਐ ਅੱਜ ਜਦੋਂ ਗੱਲ મોદી ਖਾਨੇ ਦੀ ਚੱਲੀ ਅੱਜ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਮਰਦਾਨਿਆਂ ਗੱਦੀ ਤੇ ਤੂੰ ਬੈਠ ਤੱਕੜ ਸਾਨੂੰ ਦੇ ਸੌਦੇ ਅਸੀਂ ਤੋਲਾਂਗੇ ਕਹਿੰਦੇ ਮਹਾਰਾਜ ਇਹ ਜੱਜ ਦਾ ਨਹੀਂ ਹੈ ਪਾਤਸ਼ਾਹ ਨੇ ਕਿਹਾ ਮਰਦਾਨਿਆਂ ਇਹੀ ਜੱਜ ਦਾ ਹੈ ਤੈਨੂੰ ਪੈਸੇ ਕੱਟਣ ਹਿਸਾਬ ਕਿਤਾਬ ਲਈ ਗੱਦੀ ਤੇ ਬਿਠਾਉਣਾ ਓਏ ਤੱਕੜ ਤੋਲਣ ਸੌਦੇ ਤੋਲਣ ਦੀ ਜ਼ਿੰਮੇਵਾਰੀ ਪਾਤਸ਼ਾਹ ਨੇ ਕਿਹਾ ਮੈਂ ਨਭਾਉਣੀ ਹੈ ਮਰਦਾਨਿਆਂ ਪਤਾ ਕਿਉਂ ਤੈਨੂੰ ਤਲਵੰਡੀਆਂ ਲਿਆਂਦਾ ਐ ਇੰਨੀ ਗੱਲ ਕਹਿ ਕੇ ਲਿਆਂਦਾ ਮਰਦਾਨਾ ਮੇਰਾ ਭਾਈ ਐ ਜੇ ਅੱਜ ਤੈਨੂੰ ਸੌਦੇ ਤੋਲਣ ਲਾ ਦਿੱਤਾ ਨਾ ਕਿਤੇ ਲੋਕੀ ਇਹ ਨਾ ਕਹਿਣੋ ਬਾਬਾ ਨਾਨਕ ਐਵੇਂ ਕਹਿੰਦਾ ਰਿਆ ਮਰਦਾਨਾ ਭਾਈ ਐ ਅਖੀਰ ਆਕੇ ਸੁਲਤਾਨ ਪਰ ਲੋਤੀ ਨੌਕਰੀ ਬਣਾ ਲਿਆ ਨਾ ਬਣਾ ਬਾਬਾ ਨਾਨਕ ਗੱਦੀ ਤੇ ਬੈਠਾ ਐ ਤੇ ਮਰਦਾਨੇ ਨੂੰ ਸੌਦੇ ਤੋਲਣ ਨੌਕਰੀ ਬਣਾ ਲਿਆ ਨਾ ਕਹਿੰਦੇ ਦੁਨੀਆ ਇਹ ਨਾ ਕਵੇ ਉਮਰਦਾਨੇ ਨੂੰ ਬਾਬੇ ਨਾਨਕ ਨੇ ਨੌਕਰ ਰੱਖ ਲਿਆ ਨਹੀਂ ਮਰਦਾਨਿਆ ਤੂੰ ਮੇਰਾ ਭਾਈ ਐ ਗੱਦੀ ਤੇ ਬਹਿ ਕੇ ਸਾਹਬ ਤੂੰ ਲਾਇਆ ਕਰ ਤੱਕੜੀ ਮੈਂ ਤੋਲਿਆ ਕਰਾਂਦਾ ਐਦਾਂ ਹੀ ਹੋਈ ਨਾ ਤੱਕੜ ਕੇ ਨੇ ਤੋਲਿਆ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਹੁਣ ਇੱਕ ਛੋਟੀ ਜਿਹੀ ਰੋਚਕ ਜ਼ਿੰਦਗੀ 'ਚ ਤੁਹਾਡੇ ਵੀ ਗੱਲ ਕਮ ਆਏ ਧੀ ਜਦੋਂ ਤੱਕੜ ਤੋਲਣਾ ਸ਼ੁਰੂ ਕੀਤਾ ਪਾਤਸ਼ਾਹ ਨੇ ਕਿਹਾ ਵਜਨ ਕਰਕੇ ਇੱਕ ਤੱਕੜ ਦਾ ਵਜਨ ਦੋ ਸੇਰ ਐ ਮਰਦਾਨਿਆ ਲਿਖ ਲਾ ਕਹਿੰਦਾ ਮਹਾਰਾ ਲਿਖ ਲੈਨੇ ਗੱਦੀ ਤੇ ਬੈਠੇ ਕਲਮ ਦੁਆਤ ਪੇਪਰ ਲੈ ਕੇ ਭਾਈ ਮਰਦੰਨ ਪਾਤਸ਼ਾਹ ਕਹਿੰਦੇ ਨੇ ਪੈਸੇ ਗੱਟੀ ਜਾਈ ਤੇ ਲਿਖੀ ਜਾਈ ਸੌਦਾ ਚੁੱਕ ਕੇ ਤੱਕੜ ਤੋਲਿਆ ਧੰਗ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਹਿਲਾਂ ਤੱਕੜ ਤੋਲ ਕੇ ਗਿਆ ਮਰਦਾਨਿਆਂ ਲਿਖ ਲਾ ਬਈ ਇੱਕ ਸੌਦਾ ਪਵਾ ਕੇ ਬੰਦਾ ਅੱਗੇ ਲੰਘ ਗਿਆ ਉਹਨੇ ਕਿਹਾ ਜੀ ਇੱਕ ਤੇ ਪਲੱਸ 2 ਸ਼ੇਰ ਕਿਉਂਕਿ ਇੱਕ ਤੱਕੜ ਚ ਪੈਂਦੇ ਸੀ ਦੋ ਸਿਰ ਲਿਖ ਲਾ ਤੇ ਪੈਸੇ ਕੱਟ ਲਾ ਸੱਚੇ ਪਾਦਸ਼ਾਹ ਨੇ ਦੂਜਾ ਤੱਕੜ ਤੋਲਿਆ ਕਹਿੰਦੇ ਮਰਦਾਨਿਆਂ ਫਿਰ ਲਿਖ ਲਈ ਇੱਕ ਮਰਦਾਨੇ ਕਹਿੰਦਾ ਸ਼ਾਇਦ ਮਹਾਰਾਜ ਨੇ ਦੋ ਕਹਨੇ ਸੀ ਭੁਲਖਾ ਲੱਗ ਜਾਂਦਾ ਹੈ ਭਾਈ ਮਰਦਾਨੇ ਨੇ ਫਿਰ ਦੋ ਲਿਖ ਲੈ ਪਾਦਸ਼ਾਹ ਨੇ ਫਿਰ ਤੀਜਾ ਤੱਕੜ ਤੋਲਿਆ ਕਹਿੰਦੇ ਇੱਕ ਚੌਥਾ ਤੋਲਿਆ ਇੱਕ ਪੰਜਵਾਂ ਤੋਲਿਆ ਇੱਕ ਛੇਵਾਂ ਤੋਲਿਆ ਇੱਕ ਮਰਦਾਨੇ ਕਹੇ ਮਹਾਰਾ ਰੁਕ ਜਾਓ ਇੱਕ ਤੋਂ ਬਾਅਦ ਦੋ ਤਿੰਨ ਚਾਰ ਪੰਜ ਛੇ ਮਰੇ ਇਦਾਂ ਗਣਾਉਣਾ ਸੀ ਤੁਸੀਂ ਤਾਂ ਇੱਕ ਇੱਕ ਹੀ ਕਹੀ ਜਾਂਦੇ ਹੋ ਇੱਧਰ ਹਿਸਾਬ بگੜ ਜਾਣਾ ਮੈਨੂੰ ਲਿਖਣ ਲੱਤੈ ਤੇ ਮਹਾਰਾਜ ਨਾਲੇ ਤੁਸੀਂ ਗਲਤ ਦੱਸੀ ਜਾਂਦੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ ਕਹਿੰਦੇ ਗਲਤ ਕਿਵੇਂ ਕਹਿੰਦੇ ਮਹਾਰਾਜ ਇੱਕ ਤੋਂ ਬਾਅਦ 2 3 4 5 6 ਤੁਸੀਂ ਤਾਂ ਇੱਕ ਤੱਕੜ ਪਾ ਕੇ ਸਭ ਨੂੰ ਇੱਕ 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 ਕਹੀ ਜਾਂਦੇ ਹੋ ਪਾਤਸ਼ਾਹਨ ਕਾ ਮਰਦਾਨਿਆ ਇੱਕ ਤੋਂ ਬਾਅਦ ਹੀ ਤਾਂ ਦੋ ਆਉਂਦਾ ਜੇ ਇੱਕ ਨਾ ਹੋਵੇ ਤਾਂ ਦੋ ਹੋਏ ਨਹੀਂ ਸਕਦੇ ਉਹ ਸਭ ਕੁਝ ਇੱਕ ਤੋਂ ਪੈਦਾ ਹੋਇਆ ਮਰਦਾਨਿਆ ਇੱਕ ਤੋਂ ਸਬਾਏ ਦੂਜਾ ਹੋਰ ਕੋਈ ਨਹੀਂ ਸਭ ਕੁਝ ਹੁੰਦਿਆ ਇੱਕ ਨਹੀਂ ਭੁੱਲਣਾ ਚਾਹੀਦਾ ਜਿਹਨੂੰ ਇੱਕ ਭੁੱਲ ਜਾ ਉਹਦੇ ਪੱਲੇ ਕੁਝ ਨਹੀਂ ਰਹਿਦਾ ਮਰਦਾਨਿਆ ਇੱਕ ਨਹੀਂ ਭੁੱਲਣਾ ਚਾਹੀਦਾ ਕਦੇ ਪਾਤਸ਼ਾਹ ਕਿਵੇਂ ਸਤਗੁਰੂ ਕਹਿੰਦੇ ਤਮ ਇਕੰਕਾਂ ਨਰਾਲਾ ਅਮਰ ਜੋਨੀ ਜਾਤ ਨਾ ਜਾਲਾ ਤੇ ਹਜ਼ੂਰ ਨੇ ਕਿਹਾ ਸਾਹਿਬ ਮੇਰਾ ਇੱਕੋ ਹੈ ਇੱਕੋ ਹੈ ਭਾਈ ਇੱਕੋ ਹੈ ਮਰਦਾਨਿਆ ਇੱਕ ਨਹੀਂ ਭੁੱਲਣਾ ਚਾਹੀਦਾ ਯਾਦ ਰੱਖਣਾ ਚਾਹੀਦਾ ਕਿ ਕੁੜਾ ਇੱਕ ਦੇ ਬੁਝਾਈ ਬੜੋ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਸਭ ਕੁਝ ਪਰਿਵਾਰ ਸੰਸਾਰ ਵਿੱਚ ਰਹਿੰਦਿਆਂ ਇੱਕ ਰੱਬ ਨੂੰ ਨਾ ਭੁੱਲੋ ਜਿਹੜਾ ਇੱਕ ਨੂੰ ਭੁੱਲ ਜਾਏ ਉਹਦੇ ਪੱਲੇ ਕੁਝ ਨਹੀਂ ਰਹਿੰਦਾ ਤੁਸੀਂ ਪੜੇ ਲਿਖੇ ਬੈਠੇ ਹੋ 1 2 3 4 5 10 0 ਲਿਖ ਲਓ ਲਿਖੀ ਜਾਓ ਪੇਪਰ ਉੱਤੇ ਦੋ ਜ਼ੀਰੋਆਂ ਹੁਣ ਉਹਦੀ ਕੋਈ ਵੈਲਿਊ ਨਹੀਂ 1 ਕਾ ਲੱਗ ਜਾਏ ਤਾਂ 100 ਹੈ 3 ਜ਼ੀਰੋਆਂ ਦੀ ਕੋਈ ਵੈਲਿਊ ਨਹੀਂ 1ਾ ਲੱਗ ਜਾਏ ਤਾਂ 1000 ਹੈ 4 ਜ਼ੀਰੋਆਂ ਦੀ ਕੋਈ ਕੀਮਤ ਨਹੀਂ 1ਾ ਲੱਗ ਜਾਏ ਤਾਂ 10000 ਹੈ 5 ਜ਼ੀਰੋਆਂ ਦੀ ਕੋਈ ਕੀਮਤ ਨਹੀਂ 1ਾ ਨਾਲ ਲੱਗ ਜਾਏ ਤਾਂ ਲੱਖ ਹੈ ਸੱਜਣੋ ਇੱਕ हट ਜਾਏ ਜ਼ੀਰੋਆਂ ਦੀ ਕੀ ਕੀਮਤ ਹੈ ਜ਼ੀਰੋ ਦੀ ਕੀਮਤ ਪੈਂਦੀ ਹੈ ਆ ਸਾਰਾ ਕੁਝ ਜੋ ਸੰਸਾਰ ਹੈ ਇਹ ਜ਼ੀਰੋ ਦੀ ਨਹੀਂ ਹੈ ਪਰ ਸਿੱਖਾ ਇੱਕ ਰੱਬ ਨਾ ਕਦੇ ਭੁੱਲ ਜਾਈ ਜੇ ਤੈਨੂੰ ਇੱਕ ਯਾਦ ਹੈ ਫਿਰ ਤੇਰੀ ਜ਼ੀਰੋ ਦੀ ਵੀ ਕੀਮਤ ਪਹਿ ਜਾਣੀ ਹੈ ਜੇ ਇੱਕ ਭੁੱਲ ਗਿਆ ਤੇਰੇ ਪੁੱਲੇ ਕੁਝ ਨਹੀਂ ਰਹਿਣਾ ਇਸ ਲਈ ਇੱਕ ਤੋਂ ਨਾ ਕਦੇ ਦੂਰ ਜਾ ਕਹਿੰਦੇ ਨੇ ਇੱਕ ਬੰਦਾ ਸ਼ਿਕਾਇਤੀ ਹੋਇਆ ਉਹਨੇ ਰਾਜੇ ਨੂੰ ਫਰਿਆਦ ਕੀਤੀ ਜੀ ਫਲਾਨਾ ਬੰਦਾ ਮੇਰੇ ਪੈਸੇ ਨਹੀਂ ਦਿੰਦਾ ਰਾਜੇ ਨੇ ਕਿਹਾ ਕਾਦੇ ਪੈਸੇ ਆ ਕਹਿੰਦਾ ਜੀ ਵਿਆਜੂ ਲਏ ਸੀ ਮੋੜਦਾ ਹੀ ਨਹੀਂ ਹੈ ਨਾ ਮੂਲ ਮੋੜਦਾ ਹੈ ਨਾ ਵਿਆਜ ਮੋੜਦਾ ਹੈ ਰਾਜੇ ਨੇ ਬੰਦਾ ਸੱਦ ਲਿਆ ਜਦੋਂ ਸੱਦਿਆਂ ਕਟਹਿਰੇ 'ਚ ਖੜਾ ਕਰਕੇ ਰਾਜਾ ਪੁੱਛਦਾ ਹੈ ਭਾਈ ਆਹ ਬੰਦਾ ਸ਼ਾਹੂਕਾਰ ਜਿਹੜਾ ਇਹਦੀ ਸ਼ਿਕਾਇਤ ਹੈ ਤੂੰ 10000 ਰੁਪਈਆ ਵਿਆਜੂ ਲਿਆ ਸੀ ਇਹ ਤੋਂ ਕਹਿੰਦਾ ਜੀ ਲਿਆ ਸੀ ਕਹਿੰਦਾ ਵਿਆਜ ਮੋੜਿਆ ਨਹੀਂ ਮੂਲ ਮੋੜਿਆ ਨਹੀਂ ਤੇਰੇ ਪੈਸੇ ਵੱਧ ਗਏ ਨੇ ਹੁਣ ਪੈਸੇ ਵੱਧ ਵੱਧ ਕੇ ਵੱਧ ਵੱਧ ਕੇ 1 ਲੱਖ ਰੁਪਈਆ ਹੋ ਗਿਆ ਤੂੰ ਇੱਕ ਨਵਾਂ ਪੈਸਾ ਨਹੀਂ ਮੋੜਿਆ ਜੇ ਜਿਹੜੇ ਬੰਦੇ ਵੱਲੋਂ ਸ਼ਿਕਾਇਤ ਆਈ ਨਾ ਉਹ ਕਟਾਰੇ 'ਚ ਖੜਾ ਹੱਥ ਜੋੜ ਕੇ ਕਹਿੰਦਾ ਜੀ ਇਹ ਬੰਦਾ ਬਿਲਕੁਲ ਸੱਚ ਕਹਿੰਦਾ ਮੈਂ 10000 ਲਿਆ ਸੀ ਮੇਤੋ ਮੋੜ ਨਹੀਂ ਹੋਇਆ ਇੱਕ ਪੈਸਾ ਵੀ ਮੈਂ ਬਿਜਾਜ ਦਾ ਨਹੀਂ ਮੋੜਿਆ ਪੈਸੇ ਵੱਧ ਵੱਧ ਕੇ ਲੱਖ ਰੁਪਈਆ ਹੋ ਗਿਆ ਸੱਚ ਗੱਲ ਹੈ ਰਾਜਾ ਕਹਿੰਦਾ ਫਿਰ ਦੇਣੇ ਕਿਨੇ ਆ ਕਹਿੰਦਾ ਜੀ ਥੋੜੇ ਥੋੜੇ ਪੈਸਿਆਂ ਦੀ ਕਿਸ਼ਤ ਬਣਾ ਦਿਓ ਮੈਂ ਦੇ ਦਾਂਗਾ ਹਾਲਾਤ ਵਧੀਆਂ ਨਹੀਂ ਰਹੇ ਦੇ ਨਹੀਂ ਹੋਏ ਥੋੜੇ ਥੋੜੇ ਪੈਸਿਆਂ ਦੀ ਕਿਸ਼ਤ ਬਣਾ ਦਿਓ ਮੈਂ ਪੈਸੇ ਦੇ ਦਾਂਗਾ ਰਾਜੇ ਨੇ ਸ਼ਾਹੂਕਾਰ ਨੂੰ ਕਹੇ ਤੇਰੇ ਪੈਸੇ ਹਰੇ ਹੋ ਗਏ ਮਿਲ ਜਾਣਗੇ ਪਰ ਥੋੜੇ ਥੋੜੇ ਕਰਕੇ ਮਿਲਣਗੇ ਸ਼ਾਹੂਕਾਰ ਖੁਸ਼ ਹੋ ਗਿਆ ਆ ਸੁਣਿਓ ਜ਼ਿੰਦਗੀ ਤੁਹਾਡੇ ਕੰਮ ਆਏਗੀ ਗੱਲ ਜਦੋਂ ਸ਼ਾਹੂਕਾਰ ਖੁਸ਼ ਹੋ ਗਿਆ ਹੁਣ ਰਾਜਾ ਤੇ ਰਾਜਾ ਹੀ ਹੈ ਨਾ ਰਾਜੇ ਦਾ ਕੰਮ ਹੈ ਨਹਾਉਣਾ ਰਾਜੇ ਜੁਲੀ ਨਹਾਵ ਕੀ ਪੜਿਆ ਸਤ ਗਿਆਨ ਰਾਜਾ ਉਹ ਹੈ ਜਿਹੜਾ ਨਹਾ ਕਰੇ ਜਿੱਦਣ ਨਹਾ ਕਰਦਾ ਉਸ ਦਿਨ ਪਰਜਾ ਦੇ ਅੰਦਰੋਂ ਵੀ ਦਵਾ ਨਿਕਲਦੀ ਹੈ ਜਦੋਂ ਰਾਜਾ ਨਿਆਂ ਨਾ ਕਰੇ ਪਰਜੇ ਦੇ ਅੰਦਰੋਂ ਵੀ ਵੱਦੋ ਆ ਨਿਕਲਦੀ ਹੈ ਉਹ ਜਿਹੜਾ ਰਾਜਾ ਹੈ ਉਹਨੇ ਫੈਸਲਾ ਕੀਤਾ ਵੀ ਤੇਰੇ ਪੈਸੇ ਮਿਲ ਜਾਣਗੇ ਭਾਈ ਹਰੇ ਹੋ ਗਏ ਵਿਆਜ ਵੀ ਮਿਲ ਜਾਏਗਾ ਮੂਲ ਵੀ ਮਿਲ ਜਾਏਗਾ 1 ਲੱਖ ਰੁਪਈਆ ਪਰ ਸ਼ਾਹੂਕਾਰ ਜੀ ਮੈਂ ਆ ਰਾਜਾ ਤੇ ਮੈਂ ਕਰਨਾ ਨਿਆਂ ਤੇਰੇ ਪੈਸੇ ਹੋ ਗਏ ਨੇ ਹਰੇ ਹੁਣ ਨਿਆਂ ਇਹ ਹੈ ਕਿ ਥੋੜੇ ਜਿਹਾ ਪੈਸੇ ਕੱਟ ਕੇ ਜਦੋਂ ਫੈਸਲਾ ਕਰਾਈਦਾ ਹੈ ਫਿਰ ਸਿਆਣੇ ਬੰਦੇ ਕਹਿੰਦੇ ਵੀ ਤੂੰ ਵੀ ਛੱਡ ਯਾਰ ਥੋੜੇ ਜਿਹਾ ਹੁਣ ਤੇਰੇ ਪੈਸੇ ਮਿਲ ਗਏ ਨੇ ਥੋੜੇ ਜਿਹਾ ਛੱਡ ਦੇ ਵਿੱਚੋਂ ਇੱਦਾਂ ਹੁੰਦੇ ਪੈਸੇ ਫੈਸਲਾ ਤੇ ਦੇ ਹੁੰਦਾ ਹੈ ਨਾ ਰਾਜੇ ਨੇ ਕਿਹਾ ਨਿਆਂ ਇਹ ਐ ਵੇ ਥੋੜੇ ਜਿਹਾ ਪੈਸੇ ਤਾਂ ਛੱਡ ਵਿੱਚੋਂ ਉਹ ਸ਼ਾਹੂਕਾਰ ਕਹਿੰਦਾ ਜੀ ਮੈਂ ਕਿਉਂ ਛੱਡਾਂ ਅੱਗੇ ਤਾਂ ਮਸੀ ਮਿਲਣ ਦੇਣ ਨੂੰ ਬੰਦਾ ਤਿਆਰ ਹੋਇਆ ਕਾਹਦੇ ਲਈ ਪੈਸੇ ਛੱਡਾਂ ਉਹ ਕਹਿੰਦੇ ਥੋੜੇ ਬੋਤੇ ਛੱਡ ਦੇ ਉਹ ਜਿਹੜਾ ਸ਼ਾਹੂਕਾਰ ਹੈ ਉਹ ਕਹਿੰਦਾ ਜੀ ਫਿਰ ਦੱਸੋ ਕੀ ਛੱਡਾਂ ਵਿੱਚੋਂ ਰਾਜੇ ਨੇ ਸਾਹਮਣੇ ਮਜ਼ਾਕ ਵਿੱਚ ਹੀ ਕਹਿਤਾ ਕਹਿੰਦਾ 10000 ਦਾ ਤੇਰਾ ਮੂਲ ਐ 90000 ਤੇਰਾ ਵਿਆਜ ਚੜਿਆ ਐ ਤੇਰਾ ਬਣ ਗਿਆ ਲੱਖ ਰੁਪਈਆ ਉਹ ਕੁਝ ਤਾਂ ਛੱਡ ਵਿੱਚੋਂ ਚਾਹੇ ਮੂਲ ਦਾ 10000 ਛੱਡ ਦੇ ਚਾਹੇ ਵਿਆਜ ਦਾ ਛੱਡ ਦੇ ਛੱਡ ਤਾਂ ਸਹੀ ਕੁਝ ਵਿੱਚੋਂ ਕੋਈ ਰਹਿਤ ਕਰ ਪੈਸੇ ਛੱਡ ਸ਼ਾਹੂ ਕਰਦੀ ਜ਼ੁਬਾਨ ਤੋਂ ਨਿਕਲ ਗਿਆ ਕਹਿੰਦਾ ਜੀ 90000 ਤਾਂ ਛੱਡਣਾ ਔਖਾ ਵਿਆਜ ਵਾਲਾ ਉਹ ਦਿਨ ਨਹੀਂ ਮੈਂ ਛੱਡ ਸਕਦਾ ਪਰ ਚਲੋ 10000 ਮੂਲ ਵਾਲਾ ਮਾਫ ਕੀਤਾ ਉਹ ਛੱਡ ਦਿੱਤਾ ਜਿਹੜਾ ਮੂਲ ਹੈ ਨਾ 10000 ਉਹ ਛੱਡਿਆ ਮੈਂ ਰਾਜੇ ਨੇ ਕੇਸ ਖਾਜ ਕਰਕੇ ਕਿਹਾ ਇੱਕ ਨਵਾਂ ਪੈਸਾ ਨਹੀਂ ਉਹ ਤੈਨੂੰ ਦੇਣਾ ਉਹ ਕਹਿੰਦਾ ਜੀ ਕਿਉਂ ਕਹਿੰਦਾ ਉਹ ਸੱਜਣਾ ਤੂੰ ਮੂਲ ਮਾਫ ਕਰ ਦਿੱਤਾ ਹੈ ਮੂਲ ਕਰਕੇ ਤਾਂ ਵਿਆਜ ਸੀ ਤੇ ਜੇ ਤੂੰ ਮੂਲ ਹੀ ਛੱਡ ਦਿੱਤਾ ਵਿਆਜ ਕਾਹਦਾ ਮੰਗਦਾ ਵਿਆਜ ਤਾਂ ਮੂਲ ਕਰਕੇ ਹੀ ਹੈ ਨਾ ਜੇ ਮੂਲ ਛੱਡ ਦਿੱਤਾ ਵਿਆਜ ਕਾ ਦੇ ਇਹ ਯਾਦ ਰੱਖਿਓ ਇੱਕ ਅਕਾਲ ਪੁਰਖ ਵਹਿਗੁਰੂ ਦਾ ਨਾਮ ਮੂਲ ਹੈ ਤੇ ਜਿੱਦਣ ਤੁਸੀਂ ਮੂਲ ਨਾਲੋਂ ਟੁੱਟਦੇ ਹੋ ਤਦੋਂ ਵਿਆਜ ਵੀ ਤੁਹਾਡੇ ਪੱਲੇ ਨਹੀਂ ਰਹਿੰਦਾ ਆ ਪੁੱਤਰ ਧੀਆ ਪੈਸਾ ਦੌਲਤ ਵਿਆਜ ਹੈ ਜਿਨ੍ਹਾਂ ਬੰਦਿਆਂ ਦੇ ਪੱਲੇ ਮੂਲ ਨਹੀਂ ਰਿਹਾ ਉਹਨਾਂ ਦਾ ਵਿਆਜ ਵੀ ਵਿਗੜ ਗਿਆ ਹੈ ਜੇ ਚਾਹੁੰਦੇ ਹੋ ਤੁਹਾਡੇ ਬੱਚੇ ਤੁਹਾਨੂੰ ਸੁੱਖ ਦੇਣ ਕਦੇ ਮੂਲ ਤੋਂ ਨਾ ਟੁੱਟਿਓ ਆਪਣੇ ਘਰ ਵਿੱਚ ਸਦਾ ਹੀ ਜਪਿਓ ਤਾਈਓ ਇੱਕੋ ਅੰਕਾਰ ਨੂੰ ਮੂਲ ਮੰਤਰ ਕਿਹਾ ਗੁਰੂ ਨੇ ਤੁਸੀਂ ਰੋਜ਼ ਜਪਦੇ ਹੋ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਨੀ ਸੈਭੰ ਗੁਰਪ੍ਰਸਾਦ ਇਹਨੂੰ ਮੂਲ ਮੰਤਰ ਕਿਉਂ ਕਹਿੰਦੇ ਨੇ ਇਹ ਮੂਲ ਐ ਤੇਰਾ ਜਿੱਦਣ ਮੂਲ ਨਾਲੋਂ ਟੁੱਟ ਗਿਆ ਉਹਦਣ ਵਿਆਜ ਵੀ ਤੇਰਾ ਸਾਥ ਸੰਗਤ ਪੱਲੇ ਨਹੀਂ ਬੰਦੇ ਦੇ ਕੁਝ ਰਹੇਗਾ ਜੇ ਮੂਲ ਨਾਲ ਜੁੜੇ ਰਹੋਗੇ ਵਿਆਜ ਵੀ ਰਹੇਗਾ ਬਾਦਸ਼ਾ ਨੇ ਕਿਹਾ ਮਰਦਾਨਿਆ ਇੱਕ ਤੋਂ ਸਵਾਏ ਕੁਝ ਨਹੀਂ ਸਾਹਿਬ ਮੇਰਾ ਇੱਕੋ ਹੈ ਇੱਕੋ ਹੈ ਭਾਈ ਇੱਕੋ ਹੈ ਗੁਰਾ ਇੱਕ ਦੇ ਬੁਝਾਈ ਸਮਨਾ ਜੀਆਂ ਕਾਇਕ ਦਾਤਾ ਸੋਮੈ ਵਿਸਰ ਨਾ ਜਾਈ ਤੇ ਮਰਦਾਨੇ ਨੇ ਹੱਥ ਜੋੜ ਕੇ ਆ ਬਾਦਸ਼ਾ ਤੋਡੀਆਂ ਤੁਸੀਂ ਜਾਣੋ ਪਰ ਮੈਨੂੰ ਤਾਂ ਇੰਨਾ ਪਤਾ ਹੈ ਵੀ ਤੱਕੜ ਦੋ ਸ਼ੇਰ ਦੇ ਨਾਲ 6 ਹੋ ਗਏ ਨੇ 6 ਦੁਨਾ 12 ਸ਼ੇਰ ਰਸ਼ਨ ਚਲਾ ਗਿਆ ਤੁਸੀਂ 6 ਤੱਕੜ ਪਾਤੇ ਨੇ ਬਾਚਿਆ ਕਹਿੰਦੇ ਫਿਰ ਹੁਣ ਕਿੰਨੇ ਕਮਾ ਕਹਿੰਦੇ ਮਹਾਰਾਜ 7 6 ਤੋਂ ਬਾਅਦ 7 ਭਾਈ ਮਰਦਾਨਾ ਗੱਦੀ ਤੇ ਬਹਿ ਕੇ ਲਿਖਦੇ ਨੇ ਬਾਦਸ਼ਾਹ ਨੇ ਤੱਕੜ ਤੋਲਿਆ ਕਹਿੰਦੇ ਚੱਲ ਫਿਰ 7 ਇੱਕ ਤੱਕੜ ਹੋਰ ਤੋਲਿਆ ਕਹਿੰਦੇ 7 ਮਰਦਾਨਾ ਕਹਿੰਦਾ ਮਹਾਰਾਜ ਹੁਣ 7 ਤੇ ਰੁਕ ਗਏ ਹੋ 8 ਕਹਿਣਾ ਸੀ ਮਹਾਰਾਜ ਸੱਚੇ ਬਾਦਸ਼ਾਹ ਕਹਿੰਦੇ ਸੱਤ ਦੇ ਵਿੱਚੋਂ ਨੁਕਸ ਕੀ ਐ ਮਰਦਾਨਿਆਂ ਸਭ ਕੁਝ ਸੱਤ ਹੀ ਤਾਂ ਹੈ ਸੱਸਾ ਸੱਤ ਸੱਤ 700 ਸੱਤਪੁਰਖ ਤੇ ਭਿੰਨ ਨਾ ਕੋ ਸਭ ਕੁਝ ਸੱਤ ਐ ਮਰਦਾਨਿਆਂ ਇੱਕ ਰੱਬ ਦਾ ਸੱਚਾ ਨਾਮ ਐ ਸੱਤ ਮਰਦਾਨਾ ਕਹਿੰਦਾ ਮਹਾਰਾਜ 8 ਤੱਕੜ ਹੋ ਗਏ 9 ਬੋਲੋ ਸਤਿਗੁਰੂ ਕਹਿੰਦੇ ਚੱਲ ਫਿਰ ਲੈ 9 ਉਹਨੇ 9 ਦੁਣਾ 18 ਲਿਖ ਲੈ ਸੱਜੇ ਬਾਦਸ਼ਾਹ ਫਿਰ ਤੱਕੜ ਭਰ ਕੇ ਕਹਿੰਦੇ ਨੋ ਫਿਰ ਕਹਿੰਦੇ ਨੋ ਜਦੋਂ ਫਿਰ ਕਹਿਆ ਨੋ ਜਦੋਂ ਚੌਥੀ ਵਾਰ ਕਹਿਆ ਨੋ ਮਰਦਾਨੇ ਨੇ ਕਲਮ ਵੀ ਰੱਖ ਦਿੱਤੀ ਕਾਗਜ਼ ਰੱਖਦੇ ਮਹਾਰਾਜ ਆਪੇ ਹੀ ਤੋਲੋ ਆਪੇ ਲਿਖੋ ਮੈਂ ਚੱਲਾਂ ਤਲਵੰਡੀ ਨੂੰ ਕਹਿੰਦੇ ਕਿਉਂ ਬਾਦਸ਼ਾਹ ਇੰਨਾ ਦਾ ਸਾਹ ਬਿਗੜ ਜਾਣਾ ਮੈਨੂੰ ਚੰਗਾ ਭਾਈ ਬਣਾ ਕੇ ਗੱਦੀ ਤੇ ਬਿਠਾਇਆ ਨੋ ਤੋਂ ਬਾਅਦ 10 11 12 ਹੋਣੇ ਸੀ ਤੁਸੀਂ ਨੋ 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 ਕਹੀ ਜਾਂਦੇ ਹੋ ਮਹਾਰਾਜ ਹੁਣ ਤੁਹਾਡੀ ਸੂਈ ਨੌਂ ਤੇ ਰੁਕ ਗਈ ਪਾਦਸ਼ਾਹ ਨੌਂ ਤੋਂ ਬਾਅਦ ਹਿਸਾਬ 10 11 12 ਆਉਂਦਾ ਐ ਇੱਦਾਂ ਤਾਂ ਸਾਬ ਬਿਕੜ ਜਾਣੇ ਆ ਨੁਕਤਾ ਹੁਣ ਤੁਹਾਡੇ ਹੋਰ ਕੰਮ ਆਉਣ ਵਾਲਾ ਹੈ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਹੀਂ ਮਰਦਾਨਿਆਂ ਇਹ ਵੀ ਭੁਲੇਖਾ ਹੈ ਭਾਈ ਕਹਿੰਦੇ ਮਹਾਰਾਜ ਕਹਦਾ ਕਹਿੰਦੇ ਨੌਂ ਨਹੀਂ ਕਦੇ ਘਟਦਾ ਹੁੰਦਾ ਮਰਦਾਨਿਆਂ ਘਟਦਾ ਨਹੀਂ ਪੈਂਦਾ ਤੂੰ ਚਿੰਤਾ ਨਾ ਕਰ ਉਹ ਕੁਝ ਵੀ ਮਰਦਾਨਿਆਂ ਘਟਣਾ ਨਹੀਂ ਮਰਦਾਨਿਆਂ ਨੋਂ ਨਹੀਂ ਕਦੇ ਘਟਦਾ ਕਹਿੰਦੇ ਮਹਾਰਾਜ ਕਿਵੇਂ ਸੱਚੇ ਬਾਦਸ਼ਾਹ ਕਹਿੰਦੇ 1 7 9 ਐਦਾਂ ਰੁਕੇ ਨਾ 1 7 9 ਇੱਕ ਰੱਬ ਦੇ ਸੱਚੇ ਨੋਂ ਨੂੰ ਜਪਣ ਵਾਲੇ ਨੂੰ ਕਦੇ ਘਟਾ ਨਹੀਂ ਪੈਂਦਾ ਇੱਕ ਰੱਬ ਦੇ ਸੱਚੇ ਨਾਮ ਜਪਣ ਵਾਲੇ ਨੂੰ ਕਦੇ ਘਟਾ ਨਹੀਂ ਪੈਂਦਾ ਮਰਦਾਨਿਆਂ ਕੋਈ ਜਪ ਕੇ ਵੇਖ ਲੈ ਨੋ ਨੂੰ ਜਪਦਾ ਕਦੇ ਘਟਾ ਨਹੀਂ ਪੈਂਦਾ ਰੱਬ ਦਾ ਨਾਮ ਘਟਾ ਪੈਣ ਹੀ ਨਹੀਂ ਦਿੰਦਾ ਤਾਈਓ ਸਾਹਿਬ ਨੇ ਬਾਣੀ ਅੰਦਰ ਕਿਹਾ ਤੁਸੀਂ ਯਾਦ ਕਰਦੇ ਹੋ ਜਿੱਥੇ ਸਹਿਬ ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨ ਭਾਈ ਪੜੋ ਮਨ ਉਹਾਂ ਨਾਮ ਤੇਰੇ ਤੁਹਾਡੀ ਆਵਾਜ਼ ਆਉਣੀ ਚਾਹੀਦੀ ਜਿੱਨੇ ਤੁਸੀਂ ਬੈਠੇ ਤੁਹਾਡੀ ਆਵਾਜ਼ ਤਾਂ ਟੱਪ ਜਾ ਇਧਰ ਬੜੇ ਬਰਾੜੀ ਵੱਲੋਂ ਤਕੜੇ ਹੋ ਕੇ ਕਹੋ ਜੈ ਮਾਤ ਪਿਤਾ ਸੁਤਮੀ ਤਨਾ ਭਾਈ ਮਾਨੂੰ ਹਾ ਨਾਮ ਤੇਰੇ ਜੈ ਮਹਾ ਪਿਆਨ ਦੂਤ ਜਮਦਲੈ ਤੈ ਕੇਵਲ ਨਾਮ ਜਿਹੜਾ ਨਾਮ ਜਪਦਾ ਉਹਨੂੰ ਘਾਟਾ ਪੈ ਨਹੀਂ ਸਕਦਾ ਇੱਕ ਰੱਬ ਦੇ ਸੱਚੇ ਨੋਂ ਨੂੰ ਕਦੇ ਘਾਟਾ ਨਹੀਂ ਪੈਂਦਾ ਮਰਦਾਨਿਆਂ ਓਏ ਨੋਂ ਜਪਣ ਵਾਲੇ ਨੂੰ ਕਦੇ ਘਾਟਾ ਨਹੀਂ ਪੈਂਦਾ ਮਰਦਾਨਿਆਂ ਕਹਿਆ ਮਹਾਰਾਜ ਇਹ ਤਾਂ ਡੀਆਂ ਰੱਬ ਵਾਲੀਆਂ ਗੱਲਾਂ ਪਰ ਆਹ ਦੁਨੀਆ ਦਾ ਲੇਖਾ ਜੋਖਾ ਆ ਇੱਥੇ ਮਹਾਰਾਜ ਮੈਥੇਮੈਟਿਕਸ ਹਿਸਾਬ ਕਿਤਾਬ ਲੇਖਾ ਜੋਖਾ ਇੱਥੇ ਸਹੀ ਰੱਖਣਾ ਪੈਂਦਾ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਮਰਦਾਨਿਆਂ ਚੱਲ ਹਿਸਾਬ ਕਰਕੇ ਵੇਖ ਲੈ ਕਹਿੰਦਾ ਮਹਾਰਾਜ ਕਿਵੇਂ ਸੱਚੇ ਬਾਦਸ਼ਾਹ ਕਹਿੰਦੇ ਚੱਲ ਹਿਸਾਬ ਕਰਕੇ ਵੇਖ ਲੈ ਜੇ 9 ਘਟ ਗਿਆ ਤਾਂ ਮੈਨੂੰ ਦੱਸ ਦੇਈ 9 ਨਹੀਂ ਕਦੇ ਘਟਦਾ ਆ ਚੀਜ਼ੇ ਹੋਰ ਧਿਆਨ ਵਿੱਚ ਰੱਖਿਓ ਇੱਕ ਦੇਸ਼ ਦਾ ਪੈਸਾ ਦੂਜੇ ਦੇਸ਼ ਵਿੱਚ ਉਨੀ ਕੀਮਤ ਨਹੀਂ ਉਹਦੀ ਘਟ ਜਾਂਦਾ ਨਾ ਡਾਲਰ ਪਾਕਿਸਤਾਨ ਵਾਲਾ ਇੱਥੇ ਘਟ ਜਾਂਦਾ ਹੈ ਇੱਥੇ ਵਾਲਾ ਦੁਬਈ ਘਟ ਜਾਣਾ ਤੇ ਉੱਥੇ ਵਾਲਾ ਕਿਸੇ ਹੋਰ ਦੇਸ਼ ਵੇਟ ਘਟ ਜਾਣਾ ਇੱਕ ਦੇਸ਼ ਦਾ ਪੈਸਾ ਦੂਜੇ ਦੇਸ਼ ਵਿੱਚ ਬਰਾਬਰ ਵੈਲੀ ਨਹੀਂ ਹੈ ਇੱਕ ਦੇਸ਼ ਦਾ ਪੈਸਾ ਦੂਜੇ ਦੇਸ਼ ਵਿੱਚ ਨਹੀਂ ਚੱਲਦਾ ਇੱਕ ਦੇਸ਼ ਦੇ ਰਾਜੇ ਦਾ ਹੁਕਮ ਦੂਜੇ ਦੇਸ਼ ਦੇ ਰਾਜ ਵਿੱਚ ਨਹੀਂ ਚੱਲੇਗਾ ਉਹਦੇ ਆਪਣੇ ਚ ਚੱਲਦਾ ਸੱਤੋਂ ਪਹਾੜੋਂ ਦਾ ਹੁਕਮ ਨਹੀਂ ਚੱਲਦਾ ਪਰ ਸਾ ਸੰਗਤ ਇੱਕ ਨੋਂ ਪਤਾ ਅਕਾਲ ਪੁਰਖ ਦਾ ਇੰਨਾ ਵੱਡਾ ਸਾਬ ਕਹਿੰਦੇ ਸੋ ਐਸਾ ਹਰ ਨਾਮ ਧਿਆਈਏ ਮੇਰੇ ਮਨਾ ਜੋ ਸਭ ਨਾਲ ਉੱਪਰ ਹੁਕਮ ਚਲਾਏ ਨਾਮ ਦਾ ਸਾਰੀ ਸ੍ਰਿਸ਼ਟੀ ਤੇ ਹੁਕਮ ਚੱਲਦਾ ਜਿੱਦਣ ਕੋਈ ਨਾਮ ਜਪ ਲੈਂਦਾ ਉਹਦਾ ਹੁਕਮ ਪੂਰੀ ਦੁਨੀਆ ਤੇ ਚੱਲ ਪੈਂਦਾ ਉਹ ਰਾਜਾ ਸਗਲੀ ਸ੍ਰਿਸ਼ਟਾ ਕਾ ਹੋ ਜਾਂਦਾ ਅੱਜ ਪਾਤਸ਼ਾਹ ਨੇ ਬਚਨ ਕਹੇ ਮਰਦਾਨਿਆਂ ਚਲ ਹਿਸਾਬ ਲਾ ਕੇ ਵੇਖ ਲਾ ਫਿਰ ਕਹਿੰਦੇ ਨੋਂ ਨਹੀਂ ਘਟ ਸਕਦਾ ਕਹਿੰਦਾ ਮਹਾਰਾਜ ਕਿਵੇਂ ਸੱਚੇ ਪਾਤਸ਼ਾਹ ਕਹਿੰਦੇ ਚਲ ਲੇਖਾ ਜੋਖਾ ਕਰ ਲਾਂ ਕਹਿੰਦੇ ਨੋਂ ਨੋਂ ਜੋੜੀ ਚੱਲ ਜੇ ਨੋਂ ਘਟ ਗਿਆ ਤਾਂ ਮੈਨੂੰ ਦੱਸ ਦੇ ਆ ਤੁਸੀਂ ਵੀ ਪੜੇ ਲਿਖੇ ਬੈਠੇ ਹੋ ਮੈਥਮੈਟਿਕਸ ਵਿੱਚ ਹਿਸਾਬ ਵਿੱਚ ਤੁਹਾਨੂੰ ਟੇਬਲ ਸਿਖਾਏ ਜਾਂਦੇ ਬੱਚਿਆਂ ਨੂੰ ਆ ਪਹਾੜੇ ਜਿਹੜੇ ਇੱਕ ਦੂਜੇ ਨੂੰ ਕਲਾਸ ਕਰਦੇ ਆ ਜਿੰਨੇ ਟੇਬਲ ਸੋਣਗੇ ਸਾਰਿਆਂ ਦੀ ਬਰਾਬਰ ਜਮਾ ਗਿਣਤੀ ਘਟਦੀ ਜਾਏਗੀ ਵਧੇਗੀ ਨਹੀਂ ਕਿਸੇ ਦੀ ਬਰਾਬਰ ਨਹੀਂ ਰਹੇਗੀ ਘਟ ਵੱਧ ਹੋਏਗੀ ਸਾਰੇ ਟੇਬਲਸ ਦੀ ਗਣਤੀ ਇੱਕੋ ਇੱਕ ਟੇਬਲ ਇੱਕ ਪਹਾੜਾ ਇੱਕ 9 ਦਾ ਟੇਬਲ ਹੈ ਜਿਹਨੂੰ ਜੋੜ ਜੋੜ ਕੇ ਕਦੇ ਹਿਸਾਬ ਘਟੇਗਾ ਨਹੀਂ 9 ਕਦੇ ਘਟਦਾ ਨਹੀਂ ਪੈਂਦਾ ਲਓ ਜੋੜ ਲਓ ਸਾਬ ਨੇ ਕਿਹਾ ਮਰਦਾਨਿਆਂ 9 ਨਹੀਂ ਕਦੇ ਘਟਦਾ ਜੇ ਹਿਸਾਬ ਲਾਉਣਾ ਲਾ ਲਾ ਹਜ਼ੂਰ ਕਹਿੰਦੇ ਇੱਕ 9ਾਂ 9ਾਂ 2 9ਏ ਬੋਲਿਓ ਜਰਾ 2 9ਏ 18 18 ਨੂੰ ਪਲੱਸ ਕਰਿਓ 1 8 ਕਿੰਨੇ ਹੋ ਗਏ 9 2 9 18 1 8 9 3 9 27 2 ਤੇ 7 9 ਅੱਖਰ ਪਲੱਸ ਕਰੀ ਜਾਓ ਜੋੜ ਕੇ 3 9 7 ਸੰਗਤ 3 9 27 ਜਦੋਂ ਤੁਸੀਂ ਜੋੜੋਗੇ ਉਹ ਬਰਾਬਰ ਹੋਈ ਜਾਣੇ 7 ਤੇ 2 9 4 9 36 3 ਤੇ 6 9 59 45 4 ਤੇ 5 9 69 54 5 ਤੇ 4 9 79 63 6 ਤੇ 3 9 89 72 7 ਤੇ 2 9 99 81 8 ਤੇ 1 9 99 90 ਬਾਕੀ ਸਭ ਟੇਬਲ ਘਟਣਗੇ ਇੱਕ 9 ਨਹੀਂ ਘਟਦਾ ਉਹ ਬੰਦੇ ਇੱਕ ਰੱਬ ਦੇ ਸੱਚੇ 9 ਨੂੰ ਜਪ ਕੇ ਵੇਖ ਲੈ ਤੈਨੂੰ ਘਟਾ ਹੀ ਨਹੀਂ ਪੈਸਾ ਤੂੰ ਜਪ ਤਾਂ ਸਹੀ ਕਰ ਦੇ ਸਹਿਬ ਨੇ ਕਿਹਾ ਮਰਦਾਨਿਆ ਇੱਕ ਰੱਬ ਦਾ ਸੱਜਾ ਨਾਂ ਨਹੀਂ ਕਦੇ ਘਟਦਾ ਮਰਦਾਨੇ ਕਹਾ ਬਾਦਸ਼ਾਹ ਤੁਹਾਨੂੰ ਤੁਸੀਂ ਤੋੜੀਆਂ ਤੁਸੀਂ ਜਾਣੋ ਸਤਿਗੁਰੂ ਹੱਸ ਕੇ ਕਹਿੰਦੇ ਮਰਦਾਨਿਆ ਇਹ ਤਾਂ ਦੱਸ ਦੇ ਤੱਕੜ ਕਿੰਨੇ ਹੋ ਗਏ ਹੁਣ ਕਿੰਨਾ ਬੋਲੀਏ ਕਹਿੰਦੇ ਮਹਾਰਾਜ ਮੇਰੇ ਕੋਲ 12 ਹੋ ਗਏ ਨੇ ਹੁਣ 13 ਕਹਿਣਾ ਹੈ ਬਾਦਸ਼ਾਹ ਕਹਿੰਦੇ ਹੁਣ ਭਾਵੇਂ ਲਿਖ ਭਾਵੇਂ ਨਾ ਲਿਖ ਇੱਕ ਰੱਬ ਦਾ ਸੱਜਾ ਨਾਮ ਜਪ ਕੇ ਜਿਹੜਾ 13 13 ਕਹਿੰਦਾ ਉਹਨੂੰ ਤਾਂ ਕਦੇ ਘਟਾ ਪੈ ਨਹੀਂ ਸਕਦਾ ਇੱਥੇ ਸਹਿਬ ਨੇ ਬਿੰਦੀ ਲਾ ਕੇ ਸੁਲਤਾਨਪੁਰ ਦੀ ਧਰਤੀ ਤੇ ਤੇਰਾ ਤੇਰਾ ਫਿਰ 톨ਿਆ ਹਜ਼ੂਰ ਤੋਲਦੇ ਰਹੇ ਤੇ ਨਾਲ ਜੋ ਪਾਉਂਦੇ ਰਹੇ ਤੇਰਾ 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 ਸਿੱਖਾ ਨਾਮ ਜਪ ਕਿਰਤ ਕਰ ਤੇ ਹੱਥ ਜੋੜ ਕੇ ਕਿਹਾ ਕਰ ਮੇਰਾ ਮੁਜ ਮੈਂ ਕਿਸ਼ ਨਹੀਂ ਜਬੋ ਮੇਰਾ ਮੁਜ ਮੈਂ ਜੋ ਕੇ ਸ਼ੈ ਸੋ ਤੇਰਾ ਤੇਰਾ ਤੁਝ ਕੋ ਸੌਪ ਤੇ ਕਿਆ ਲਾ ਕੇ ਮੇਰਾ ਆਖੋ ਸਤਨਾਮ ਸ੍ਰੀ ਵਾਹਿਗੁਰੂ